ਹੁਣ ਮਜੀਠੀਏ ਨੂੰ ਜਾਨ ਨੂੰ ਖ਼ਤਰਾ ਹੈਗਾ ਕਹਿੰਦੇ ਬੱਬਰ ਖਾਲਸਾ ਦੇ ਉੱਪਰੋਂ। ਕਿਹੜੀ ਉਹ ਬੱਬਰ ਖਾਲਸਾ, ਕਿਹੜੇ ਸਿੰਘ ਨੇ? ਕੋਈ ਸਿੱਖ ਨਹੀਂ ਰਿਹਾ, ਸਾਰੇ ਜੇਲ੍ਹਾਂ ਦੇ ਵਿੱਚ ਤੁੰਨੇ ਹੋਏ ਨੇ ਜਾਂ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਮਾਰ ਦਿੱਤੇ ਆ। ਦੂਸਰੀ ਨਾਲ ਹੀ ਖ਼ਬਰ ਜੁੜੀ ਆ, ਬਿਕਰਮ ਸਿੰਘ ਮਜੀਠੀਏ ਦਾ ਲੰਗੋਟੀ ਦਾ ਯਾਰ ਆ ਜਿਹੜਾ ਦਵਿੰਦਰ ਵੇਰਕਾ ਜਿਹੜਾ, ਉਹਨੂੰ ਗ੍ਰਿਫਤਾਰ ਕਰ ਲਿਆ ਵਿਜੀਲੈਂਸ ਨੇ। ਅੱਜ ਦੀਆਂ ਜਿਹੜੀਆਂ ਦਿਨ ਭਰ ਦੀਆਂ ਨੇ ਅਹਿਮ ਖਬਰਾਂ ਨੇ, ਉਹ ਤੁਹਾਨੂੰ ਸੁਣਾਉਣੇ ਆ। ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਏ ਦੇ ਨਾਲ ਆ ਤੇ ਉਹਦੇ ਸਾਥੀ ਦੇ ਨਾਲ ਆ, ਤੇ ਨਾਲ ਇੱਕ ਹੋਰ ਵੱਡਾ ਬਿਆਨ ਆਇਆ ਅਰਵਿੰਦ ਕੇਜਰੀਵਾਲ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਪੂਰੀ ਜਿਹੜੀ ਗੱਲਬਾਤ ਆ ਉਹ ਇਸ ਵੀਡੀਓ ਦੇ ਵਿੱਚ ਦਰਸਾਵਾਂਗੇ। ਤੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਜ਼ਰੂਰ ਕਰ ਲਿਓ ਤੇ ਆਪਣੇ ਕਮੈਂਟ ਜ਼ਰੂਰ ਲਿਖ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਬਿਕਰਮ ਸਿੰਘ ਮਜੀਠੀਏ ਦੇ ਨਾਲ। ਖਬਰ ਜੁੜੀ ਆ ਕਿ ਬੱਬਰ ਖਾਲਸਾ ਤੋਂ ਬਿਕਰਮ ਸਿੰਘ ਮਜੀਠੀਏ ਨੂੰ ਖਤਰਾ ਹੈਗਾ। ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਨਾਭਾ ਜੇਲ੍ਹ ਦੇ ਵਿੱਚ ਬੰਦ ਆ ਬਿਕਰਮ ਸਿੰਘ ਮਜੀਠੀਆ ਤੇ ਇੰਟੈਲੀਜੈਂਸ ਏਜੰਸੀਆਂ ਨੇ ਇਹ ਲਿਖ ਕੇ ਦਿੱਤਾ ਕਿ ਜਿਹੜਾ ਕਿ ਬਿਕਰਮ ਸਿੰਘ ਮਜੀਠੀਆ, ਉਹਨੂੰ ਬੱਬਰ ਖਾਲਸਾ ਤੋਂ ਜਿਹੜਾ ਖਤਰਾ। ਤੁਹਾਨੂੰ ਪੂਰੀ ਗੱਲਬਾਤ ਦੱਸਦੇ ਆ ਕਿ ਜਦੋਂ ਇਹ ਜੇਲ੍ਹ ਦੇ ਵਿੱਚ ਹੁੰਦੇ ਆ, ਉਦੋਂ ਇਹਨਾਂ ਨੂੰ ਬੱਬਰ ਖਾਲਸਾ ਤੋਂ ਖਤਰਾ ਹੁੰਦਾ। ਹੁਣ ਇਹ ਦੱਸ ਦਿਓ ਕਿ ਪੰਜਾਬ ਦੇ ਵਿੱਚ ਕਿਹੜਾ ਬੱਬਰ ਖਾਲਸਾ ਹੈਗਾ ਜਾਂ ਜੇਲ੍ਹ ਦੇ ਵਿੱਚ ਕਿਹੜਾ ਬੱਬਰ ਖਾਲਸਾ ਹੈਗਾ। ਠੀਕ ਆ ਕਿ ਇੰਟੈਲੀ ਏਜੰਸੀਆਂ ਜਾਂ ਕਿਵੇਂ ਕੰਮ ਕਰਦੀਆਂ ਜਾਂ ਕਿਹਦੇ ਸਹਾਰੇ ਤੇ, ਜਾਂ ਆਪਾਂ ਕਹਿ ਦਈਏ ਕਿ ਸੁਖਬੀਰ ਬਾਦਲ ਦੇ। ਹੁਣ ਜਾਣੀ ਕਿ ਸਾਰੀ ਗਿੱਥੀ ਮਿੱਥੀ ਇਹ ਆ ਕਿ ਇਹਨੂੰ ਮਜੀਠੀਏ ਨੂੰ ਬਾਹਰ ਕਿਵੇਂ ਕੱਢਣਾ। ਹੁਣ ਮੱਛੀ ਵਾਂਗੂ ਤੜਫ ਰਿਹਾ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਆ ਤੇ ਕਰੀਬ ਜਿਹੜਾ 25 ਜੂਨ ਤੋਂ ਗ੍ਰਿਫਤਾਰ ਕੀਤਾ ਤੇ ਹੁਣ ਇਹਨੂੰ ਲੱਗਦਾ ਕਿ ਮੈਨੂੰ ਜਿਹੜਾ ਬਾਹਰ ਨਿਕਲਣਾ, ਭਗਵੰਤ ਮਾਨ ਨੇ ਪੱਕੀ ਪੈਰੀਂ ਹੱਥ ਪਾ ਲਿਆ ਕਿ ਮੁਸ਼ਕਲ ਆ, ਤੇ ਹੁਣ ਡਰਦਾ ਚੀਕਾਂ ਮਾਰੀ ਆ ਜਾ ਰਿਹਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਬੜੇ ਵਾਰੀ ਕਿਹਾ ਕਿ ਜਿਹੜੀਆਂ ਲੋਕਾਂ ਦੀਆਂ ਵੀਡੀਓ ਦਿਖਾਉਣੀਆਂ ਫੇਕ ਵੀਡੀਓ ਬਣਾ ਕੇ, AI ਦੇ ਨਾਲ ਬਣਾ ਕੇ, ਉਹ ਸੌਖੀਆਂ ਨੇ। ਤੇ ਆਪਣੇ ਵਾਰੀ ਭਾਈ 6 ਮਹੀਨੇ ਹੋਏ ਅਜੇ ਤਾਂ, 6 ਮਹੀਨਿਆਂ 'ਚ ਚੀਕਾਂ ਨਿਕਲਣ ਲੱਗ ਪਿਆ, ਚਿੰਘਾੜਾ ਮਾਰਨ ਲੱਗ ਪਿਆ, ਅਜੇ ਤਾਂ ਕੁਝ ਵੀ ਨਹੀਂ ਹੋਇਆ। ਕਹਿੰਦੇ ਹੁੰਦੇ ਆ ਸ਼ੇਰ ਚੋਂ ਅਜੇ ਤਾਂ ਪੂਣੀ ਵੀ ਨਹੀਂ ਕੱਤੀ, ਅਜੇ ਤਾਂ ਕੁਝ ਵੀ ਨਹੀਂ ਹੋਇਆ। ਤੇ ਹੁਣ ਕਹਿੰਦੇ ਕਿ ਧਮਕੀਆਂ ਆ ਗਏ, ਬੱਬਰ ਖਾਲਸੇ ਨੂੰ ਖਤਰਾ ਗਾ, ਮਜੀਠੀਏ ਨੂੰ। ਸੁਖਬੀਰ ਬਾਦਲ ਨੂੰ ਖਤਰਾ ਨਹੀਂ, ਮਜੀਠੀਏ ਨੂੰ ਖਤਰਾ ਗਾ। ਇਹ ਵੱਡੇ ਜਿਹੜਾ ਪ੍ਰਸ਼ਨ ਆ, ਸੋਚਣ ਵਾਲੀ ਗੱਲ ਆ। 2027 ਦੀ ਇਲੈਕਸ਼ਨ ਨੂੰ ਲੈ ਕੇ ਬੜਾ ਕੁਝ ਹੋਣਾਗਾ, ਬੜੇ ਡਰਾਮੇਬਾਜ਼ ਚੱਲਣੇ ਆ, ਬੜੇ ਇੱਥੇ ਕਿ ਕਹਿੰਦਾ ਹੋ ਸਕਦਾ, ਮਾਫ ਕਰਨਾ, ਕਿ ਕਈਆਂ ਤੇ ਜਿਹੜਾ ਹਮਲੇ ਵੀ ਹੋ ਸਕਦੇ ਆ। ਇੰਟੈਲੀਜੈਂਸੀਆਂ ਨੂੰ ਸਾਰਾ ਕੁਝ ਪਤਾ ਹੈਗਾ, ਪਰ ਪਤਾ ਹੈਗਾ ਕਿ ਵੋਟਾਂ ਦੇ ਤਹਿਤ ਆ ਜਿਹੜਾ ਸਭ ਕੁਝ ਜਿਹੜਾ ਮਿੱਥ ਕੇ ਹੋ ਰਿਹਾ ਹੈਗਾ ਇਹ। ਹੁਣ ਮਜੀਠੀਏ ਨੂੰ ਜਾਨ ਨੂੰ ਖਤਰਾ ਹੈਗਾ ਕਹਿੰਦੇ ਬੱਬਰ ਖਾਲਸਾ ਦੇ ਉੱਪਰੋਂ।
ਕਿਹੜੀ ਉਹ ਬੱਬਰ ਖਾਲਸਾ, ਕਿਹੜੇ ਸਿੰਘ ਨੇ? ਕੋਈ ਸਿੱਖ ਨਹੀਂ ਰਿਹਾ, ਸਾਰੇ ਜੇਲ੍ਹਾਂ ਦੇ ਵਿੱਚ ਤੁੰਨੇ ਹੋਏ ਨੇ ਜਾਂ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਮਾਰ ਦਿੱਤੇ ਆ। ਤੇ ਹੁਣ ਮਜੀਠੀਏ ਨੂੰ ਕਹਿੰਦੇ ਬੱਬਰ ਖਾਲਸਾ ਤੋਂ ਖਤਰਾ ਹੋ ਗਿਆ। ਦੂਸਰੀ ਨਾਲ ਹੀ ਖਬਰ ਜੁੜੀ ਆ, ਬਿਕਰਮ ਸਿੰਘ ਮਜੀਠੀਏ ਦਾ ਲੰਗੋਟੀ ਦਾ ਯਾਰ ਆ ਜਿਹੜਾ ਦਵਿੰਦਰ ਵੇਰਕਾ ਜਿਹੜਾ, ਉਹਨੂੰ ਗ੍ਰਿਫਤਾਰ ਕਰ ਲਿਆ ਵਿਜੀਲੈਂਸ ਨੇ। ਇਹ ਦੱਸਿਆ ਜਾ ਰਿਹਾ ਕਿ ਉਹ ਵੇਰਕਾ ਜਿਹੜਾ ਇਹਨਾਂ ਦਾ ਕਰੀਬੀ ਆ, ਖਾਸਮ ਖਾਸ ਆ ਇਹਨਾਂ ਦਾ, ਕਿ ਜਿਹੜਾ ਉਸ ਟਾਈਮ ਜਦੋਂ ਵਿਜੀਲੈਂਸ ਨੇ ਜਿਹੜਾ ਬਿਕਰਮ ਸਿੰਘ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਸੀ ਘਰੋਂ, ਉਸ ਵੇਲੇ ਉਹਨੇ ਪੂਰਾ ਵਿਘਨ ਪਾਉਣ ਦਾ ਜਿਹੜਾ ਪੂਰਾ ਕੰਮ ਕੀਤਾ, ਪੂਰੀ ਉਹਨੇ ਤਾਨਾਸ਼ਾਹੀ ਜਮਾਈ, ਪੂਰੀ ਹੈਂਕੜਬਾਜ਼ੀ ਕੀਤੀ ਕਿ ਅਸੀਂ ਗ੍ਰਿਫਤਾਰ ਨਹੀਂ ਕਰਨ ਦਿੰਦੇ ਬਿਕਰਮ ਸਿੰਘ ਮਜੀਠੀਏ ਨੂੰ। ਤੁਸੀਂ ਲਾਈਵ ਦੇਖਿਆ ਹੋਣਾ, ਕਰੀਬ ਘੰਟੇ ਦੇ ਕਰੀਬ ਖੱਜਲ ਖਵਾਰ ਹੋਣਾ ਪਿਆ ਵਿਜੀਲੈਂਸ ਨੂੰ, ਫਿਰ ਜਾ ਕੇ ਇਹ ਗ੍ਰਿਫਤਾਰ ਹੋਇਆ, ਫਿਰ ਜਾ ਕੇ ਇਹਨੇ ਆਪਣੇ ਚੈਨਲ ਬੁਲਾਏ, ਫਿਰ ਜਾ ਕੇ ਗ੍ਰਿਫਤਾਰੀ ਦਿੱਤੀ ਆ। ਡਰਾਮੇਬਾਜ਼ ਇਹ ਪੂਰੇ ਸਿਰੇ ਦੇ ਆ ਇਹ ਜੀਜਾ ਸਾਲੇ। ਵਿਰਸਾ ਸਿੰਘ ਵਲਟੋਹਾ ਹੋ ਗਿਆ ਜਾਂ ਹੋਰ ਹੋ ਗਏ ਪੰਜ ਸੱਤ ਚਮਚੇ ਜਿਹੜੇ ਇਹਨਾਂ ਦੇ ਕੌਲੀ ਕੜਛੇ ਚਮਚੇ ਨੇ ਜਿਹੜੇ। ਤੇ ਅੱਜ ਇਹਨਾਂ ਨੂੰ ਬੜਾ ਖਤਰਾ ਹੈਗਾ ਜੀ, ਅੱਜ ਫਲਾਨੇ ਤੋਂ ਖਤਰਾ ਹੈਗਾ। ਲੋਕਾਂ ਦੇ ਪੁੱਤ ਤੁਸੀਂ ਮਾਰ ਦਿੱਤੇ ਕੋਹ ਕੋਹ ਕੇ, ਤੇ ਉਦੋਂ ਕਦੋਂ ਤੁਹਾਨੂੰ ਖਤਰਾ ਨਹੀਂ ਹੋਇਆ? ਚਿੱਟੇ ਦੇ ਨਾਲ ਜਿਨ੍ਹਾਂ ਮਾਵਾਂ ਦੇ ਪੁੱਤ ਮਾਰੇ ਆ, ਉਦੋਂ ਤੁਹਾਨੂੰ ਕੋਈ ਖਤਰਾ ਨਹੀਂ ਹੋਇਆ। ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਬਾਦਲ ਨੇ ਅਨੇਕਾਂ ਨੌਜਵਾਨ ਜਿਹੜਾ ਖਪਾ ਦਿੱਤੇ ਆ, ਸੈਂਟਰ ਗੌਰਮੈਂਟ ਨਾਲ ਰਲ ਕੇ, ਸਟੇਟ ਦੇ ਨਾਲ ਰਲ ਕੇ ਜਿਹੜਾ ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਜਥੇਦਾਰ ਸ਼ਹੀਦ ਕਰਵਾ ਦਿੱਤੇ, ਉਦੋਂ ਇਹਨਾਂ ਨੂੰ ਕੋਈ ਖਤਰਾ ਨਹੀਂ ਹੁੰਦਾ। ਜਦੋਂ ਚਿੱਟੇ ਦੇ ਵਿੱਚ ਫੜੇ ਜਾਣ, ਉਦੋਂ ਖਤਰਾ ਹੁੰਦਾ ਹੈਗਾ। ਤੇ ਦੂਸਰੀ ਅਗਲੀ ਖਬਰ ਜੁੜੀ ਆ, ਅਰਵਿੰਦ ਕੇਜਰੀਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਅਰਵਿੰਦ ਕੇਜਰੀਵਾਲ ਦੀ ਤੁਹਾਨੂੰ ਮੈਂ ਵੀਡੀਓ ਵੀ ਸੁਣਾਉਣਾ ਗਾ। ਉਹਦੇ ਵਿੱਚ ਕਿਹਾ ਗਿਆ ਕਿ ਜਿਹੜਾ ਕਿ ਪੁਲਿਸ ਨੂੰ ਅਸੀਂ ਕਿਹਾ ਕਿ ਬਿਕਰਮ ਸਿੰਘ ਮਜੀਠੀਏ ਨੂੰ ਫੜ, ਤੇ ਪੁਲਿਸ ਕਹਿੰਦੀ ਕਿ ਅਸੀਂ ਨਹੀਂ ਫੜਦੇ, ਡਰਦੀ ਸੀ ਪੁਲਿਸ ਕਹਿੰਦੀ। ਤੇ ਤੁਹਾਨੂੰ ਪਹਿਲਾਂ ਮੈਂ ਉਹ ਬਿਆਨ ਸੁਣਾ ਦੇਵਾਂ ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਕੀ ਆ ਜਿਹੜਾ ਅਰਵਿੰਦ ਕੇਜਰੀਵਾਲ ਦਾ ਬਿਆਨ।
इनके चाचे ताऊ नशा बेच रहे हैं, एक तो अभी जेल में बैठा है, इनका सबसे बड़ा नेता अभी जेल में बैठा है, जिसकी हिम्मत नहीं थी। जब हमने पुलिस वालों को बोला इसको जेल में डालना है, जब ये बात उठी, पुलिस वालों की हिम्मत नहीं थी उसको हाथ लगाने की, प्रशासन की हिम्मत नहीं थी उसको हाथ लगाने की। ये तो आम आदमी पार्टी की सरकार ने, जिसने ठान लिया कि पंजाब के युवाओं को नशे से बाहर करना है, आज हिम्मत करके हमने बड़े बड़े नशा तस्करों को जेल भेजा है।
ਇਹ ਵੀ ਰੋਟੀਆਂ ਸੇਕਦਾ ਅਰਵਿੰਦ ਕੇਜਰੀਵਾਲ। ਕਹਿੰਦਾ ਪੁਲਿਸ ਤੇ ਸਵਾਲ ਚੁੱਕਦਾ, ਕਹਿੰਦਾ ਪੁਲਿਸ ਨੂੰ ਕਹਿੰਦਾ ਉਹ ਨਹੀਂ ਸੀ। ਜਦੋਂ ਪੁਲਿਸ ਨੂੰ ਤੁਸੀਂ ਖੁੱਲ੍ਹੀ ਛੁੱਟੀ ਦਿਓਗੇ ਕਿ ਭਾਈ ਫਲਾਨੇ ਦੇ ਉੱਪਰ ਕੇਸ ਦਰਜ ਆ ਜਾਂ ਕੋਰਟ ਨੇ ਜਿਹੜਾ ਦੋਸ਼ੀ ਕਰਾਰ ਦੇ ਦਿੱਤਾ, ਤੇ ਪੁਲਿਸ ਕਿਉਂ ਨਹੀਂ ਫੜੂਗੀ?
ਅੱਜ ਪੁਲਿਸ ਤੇ ਸਵਾਲ ਚੁੱਕ ਰਿਹਾ। ਤੇ ਇਹੀ ਅਰਵਿੰਦ ਕੇਜਰੀਵਾਲ ਆ ਮਾਫੀਆਂ ਮੰਗਦਾ ਸੀ, ਉਸ ਬਿਕਰਮ ਸਿੰਘ ਮਜੀਠੀਏ ਤੋਂ ਮਾਫੀ ਮੰਗ ਕੇ ਗਿਆ ਸੀ ਜਦੋਂ ਮਾਨਹਾਨੀ ਦਾ ਕੇਸ ਕਰ ਦਿੱਤਾ ਸੀ। ਤੇ ਮੈਨੂੰ ਲੱਗਦਾ ਕਿ 2027 ਦੇ ਆਸ-ਪਾਸ ਤੁਸੀਂ ਆ ਦੇਖੋਗੇ ਕਿ ਮਾਫੀਆਂ ਕਿਵੇਂ ਆਉਂਦੀਆਂ ਨੇ। ਮੈਂ ਇਹ ਨਹੀਂ ਕਹਿੰਦਾ ਕਿ ਭਾਈ ਗੁੰਡਿਆਂ ਨੂੰ ਨੱਥ ਪਾਉਣੀ ਚਾਹੀਦੀ ਹੈ, ਬਿਕਰਮ ਸਿੰਘ ਮਜੀਠੀਏ ਵਰਗਿਆਂ ਨੂੰ, ਜਿਨ੍ਹਾਂ ਨੇ ਮਾਵਾਂ ਦੇ ਪੁੱਤ ਮਾਰੇ ਆ, ਉਹਨਾਂ ਨੂੰ ਜਿਹੜਾ ਕਿ ਜੇਲ੍ਹ ਦੇ ਵਿੱਚ ਡੱਕਣਾ ਚਾਹੀਦਾ। ਪਰ ਇਹ ਬਿਆਨ ਜਿਹੜਾ ਕਿ ਹੋਸ਼ਹੀਣਾ ਬਿਆਨ ਲੱਗਦਾਗਾ ਕਿ ਅਸੀਂ ਕਿਹਾ ਕਿ ਫਲਾਣੇ ਨੂੰ ਜੇਲ੍ਹ ਦੇ ਵਿੱਚ ਪੁਲਿਸ ਪਾਵੇ ਤਾਂ ਪੁਲਿਸ ਕਦੇ ਡਰਦੀ ਸੀ। ਸਾਡੀ ਪਾਰਟੀ ਆਈ, 4 ਸਾਲ ਹੋ ਗਏ ਤੁਹਾਡੀ ਪਾਰਟੀ ਨੂੰ ਆਈ ਨੂੰ। ਤੁਸੀਂ ਕਿਹਾ ਸੀ, ਅਰਵਿੰਦ ਕੇਜਰੀਵਾਲ ਦੀ ਇਹ ਗਾਰੰਟੀ ਸੀ ਕਿ 24 ਘੰਟਿਆਂ ਦੇ ਵਿੱਚ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫਾਹੇ ਲਾ ਦਾਂਗੇ, ਅਸੀਂ ਉਹਨਾਂ ਨੂੰ ਫੜ ਲਾਂਗੇ। ਪਰ ਕਰੀਬ 2 ਸਾਲ ਦੇ ਤਾਂ ਪ੍ਰਦੀਪ ਕਲੇਰ ਦੇ ਬਿਆਨ ਹੋ ਗਏ, 164 ਦੇ ਦਰਜ ਆ ਬਿਆਨ ਕੋਰਟ ਦੇ ਵਿੱਚ। ਹਜੇ ਤੱਕ ਉਹਨੇ ਨਾਂ ਲਿੱਤਾ ਸੀ ਕਿ ਜਿਹੜਾ ਸਾਰਾ ਕੁਝ ਬੇਅਦਬੀ ਕਰਵਾਇਆ ਇਹ ਹਨੀਪ੍ਰੀਤ ਤੇ ਡੇਰਾ ਰਾਮ ਰਹੀਮ ਨੇ ਕਰਵਾਇਆ, ਸਰਸੇ ਵਾਲੇ ਸਾਧ ਨੇ, ਬਲਾਤਕਾਰੀ ਨੇ। ਤੇ ਭਾਈ ਹੁਣ ਤੱਕ ਤੁਹਾਡੀ ਸਰਕਾਰ ਨੇ ਕਿਉਂ ਨਹੀਂ ਫੜੇ ਉਹ ਦੋਸ਼ੀ? ਕਿਉਂ ਤੁਸੀਂ ਅਕਾਲੀਆਂ ਵਾਂਗੂ ਕਿਉਂ ਤੁਸੀਂ ਉਹਨਾਂ ਨੂੰ ਬਚਾਉਣ ਤੇ ਲੱਗੇ ਹੋ? ਜੇਕਰ ਇਹ ਗੱਲ ਕਹਿ ਦਈਏ ਤਾਂ ਫਿਰ ਸਾਰਿਆਂ ਦੇ ਜਿਹੜੀਆਂ ਮਿਰਚਾਂ ਲੱਗਦੀਆਂ ਨੇ ਕਿ ਭਾਈ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ। ਕਿ ਤਮਾਮ ਖਬਰਾਂ ਨੇ ਜਿਹੜਾ ਦਵਿੰਦਰ ਸਿੰਘ ਵੇਰਕਾ ਫੜਿਆ ਹੋਇਆਗਾ, ਕਰੀਬੀ ਆ ਜਿਹੜਾ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ, ਇਹ ਵੀ ਵੱਡੇ ਸੰਕੇਤ ਖੜੇ ਹੋ ਸਕਦੇ ਆ। ਤੇ ਹੁਣ ਜਿਹੜਾ ਕਿ ਇਸ ਮਜੀਠੀ ਨੂੰ ਜਿਹੜਾ ਕਿ ਕਰੜੀ ਸੁਰੱਖਿਆ ਦੇਤੀ ਆ, ਭਾਈ ਦੇਈ ਜਾਓ ਕਰੜੀ ਸੁਰੱਖਿਆ, ਬੋਝ ਕਿਤੇ ਪਾਉਣਾ, ਬੋਝ ਆਮ ਲੋਕਾਂ ਦੇ ਜਿਹੜਾ ਖਜ਼ਾਨੇ ਤੇ ਸਰਕਾਰ ਦੇ ਪਾਉਣਾ। ਖਜ਼ਾਨੇ ਦਾ ਸਰਕਾਰ ਕਿੱਥੋਂ ਚੱਲਦੀ ਹੈ? ਸਰਕਾਰ ਦਾ ਖਜ਼ਾਨਾ ਆਮ ਲੋਕਾਂ ਦੇ ਜਿਹੜਾ ਸਿਰਾਂ ਤੋਂ ਚੱਲਦਾ ਹੈਗਾ। ਤੇ ਇਸ ਕਰਕੇ ਜਿਹੜਾ ਇਹ ਸਭ ਕੁਝ ਹੋ ਰਿਹਾ ਹੈਗਾ ਤੇ ਬੱਸੋਂ ਬਾਹਰ ਲੱਗਦਾ ਹੈਗਾ। ਤੁਸੀਂ ਇਸ ਵੀਡੀਓ ਤੇ ਕਮੈਂਟ ਕਰਕੇ ਜਰੂਰ ਆਪਣੀ ਰਾਏ ਦੇ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।